ਤੇ ਪਰ ਤੁਸੀਂ ਕਿਵੇਂ ਸੋਚਿਆ ਕਿ ਹਾਂ, ਇੱਕ ਅਧਿਆਪਕ ਬਾਅਦ ਵਿੱਚ ਸਿਆਸਤ ਦੇ ਵਿੱਚ ਆ ਜਾਂਦਾ ਹੈ, ਆਪਣੀ ਲਾਈਨ ਤੋਂ ਬਿਲਕੁਲ ਉਲਟ?
I never wanted to be a teacher, teacher ਨਹੀਂ ਬਣਨਾ ਚਾਹੁੰਦੀ ਸੀ, ਬਸ ਸਿਚੁਏਸ਼ਨ ਇਦਾਂ ਦੀ ਹੋ ਗਈਆਂ ਕਿ ਮੈਨੂੰ ਟੀਚਿੰਗ ਦੇ ਵਿੱਚ ਆਣਾ ਪਿਆ। ਤੇ ਰਸਤੇ ਅਲੱਗ-ਅਲੱਗ ਹੋ ਸਕਦੇ ਨੇ, ਤਰੀਕੇ ਡਿਫਰੈਂਟ ਹੋ ਸਕਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ ਕਿ ਬੱਚਿਆਂ ਦਾ ਫਿਊਚਰ ਬ੍ਰਾਈਟ ਕਰਨਾ, ਉਹ ਸੇਮ ਹੈ, ਗੋਲ is the same. ਹਮੇਸ਼ਾ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਦੀ ਹਾਂ ਤੇ ਕੈਂਪੇਨ ਤੇ ਵੀ ਜਦੋਂ ਅਸੀਂ ਜਾਈਦਾ ਤੇ ਲੋਕਾਂ ਨਾਲ ਬੈਠ ਕੇ ਗੱਲਬਾਤ ਕਰਕੇ ਉਹਨਾਂ ਦੇ ਮੁੱਦੇ ਸੁਣੀਦੇ ਆ ਪਹਿਲਾਂ ਕਿ ਲੋਕ ਕੀ ਚਾਹੁੰਦੇ ਨੇ। ਕੰਢੀ ਏਰੀਆ ਦੀ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਉਂਕਿ ਉੱਥੇ ਲਾਈਫ ਸਭ ਤੋਂ ਜ਼ਿਆਦਾ ਔਖੀ ਹੈ ਤੇ ਲੋਕ ਉੱਥੇ ਬੱਚਿਆਂ ਲਈ ਵਧੀਆ ਐਜੂਕੇਸ਼ਨ ਵੀ ਮੰਗ ਰਹੇ ਆ, ਲੋਕ ਉੱਥੇ ਹੈਲਥ ਸੈਂਟਰਸ ਮੰਗ ਰਹੇ ਨੇ, ਬੇਸਿਕ ਨੀਡਸ ਹੈ ਉਹਨਾਂ ਦੀ। ਪਾਣੀ ਦੀ ਸਕੇਸਿਟੀ ਤੱਕ ਉੱਥੇ ਹੈ, ਪਾਣੀ ਨਹੀਂ ਹੈ। ਕੁਝ ਜਗ੍ਹਾ ਤੇ ਇਦਾਂ ਦੀ ਹੈ ਜਿੱਥੇ ਉਹ ਕਹਿ ਰਹੇ ਕਿ ਥੋੜੀ ਬਿਜਲੀ ਦੀ ਵੀ ਉਹਨਾਂ ਨੂੰ ਹਜੇ ਤੱਕ ਵੀ ਪ੍ਰੋਬਲਮ ਆ ਰਹੀ ਹੈ।
ਤੇ ਤੁਹਾਨੂੰ ਲੱਗਦਾ ਤੁਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਦੇਖੋ, ਕੋਸ਼ਿਸ਼ ਕਰਨਾ ਮੇਰਾ ਫਰਜ਼ ਹੈ ਤੇ ਉਹ ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ ਮੰਗ ਰਹੀਆਂ ਜੋ ਮੈਂ ਕਹਾਂ ਕਿ ਇੰਪੋਸੀਬਲ ਟੂ ਡਿਲੀਵਰ ਹੈ।
ਕੋਈ ਵੀ ਐਮਪੀ ਬਣਦਾ ਹੈ, ਉਹਨੂੰ ਕੰਮਕਾਰ ਬਹੁਤ ਹੋ ਜਾਂਦੇ। ਕਈ ਵਾਰ ਇਦਾਂ ਦਾ ਹੁੰਦਾ ਹੈ ਕਿ ਕੁਝ ਆਪਣੇ ਸਿਚੁਏਸ਼ਨ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਕਿ ਲੋਕਾਂ ਦੇ ਵਿੱਚ ਉਹ ਘੱਟ ਜਾਂਦੇ ਨੇ ਤੇ ਆਪਣੇ ਕੰਮਾਂ ਕਾਰਾਂ 'ਚ ਰੁੱਝ ਜਾਂਦੇ ਨੇ। ਤੁਸੀਂ ਤਾਂ ਨਹੀਂ ਇਦਾਂ ਕਰੋਗੇ?
ਇਦਾਂ ਦੇ ਕਿਹੜੇ ਕੰਮ ਹੁੰਦੇ ਕਿ ਤੁਸੀਂ 5 ਸਾਲਾਂ 'ਚ 5 ਵਾਰ ਵੀ ਨਹੀਂ ਆਪਣੇ ਲੋਕਾਂ ਨੂੰ ਮਿਲਣ ਜਾ ਸਕਦੇ?
ਪਾਰਟੀ ਛੱਡ ਛੱਡ ਕੇ ਕਿਉਂ ਜਾ ਰਹੇ ਨੇ ਸਾਰੇ?
ਦੇਖੋ, ਉਹ ਉਹਨਾਂ ਦੀ ਆਪਣੀ ਪਰਸਨਲ ਚੁਆਇਸ ਹੈ, ਆਪਣੇ ਰੀਜ਼ਨਸ ਹੋ ਸਕਦੇ ਆ, ਕੁਝ ਇਸ਼ੂਜ਼ ਹੋ ਸਕਦੇ ਆ।
ਤੇ ਉਹਨਾਂ ਦਾ ਕਹਿਣਾ ਹੈ ਕਈਆਂ ਦੀ ਪਾਰਟੀ ਦੇ ਵਿੱਚ ਮਾਨ ਸਨਮਾਨ ਨਹੀਂ ਮਿਲਦਾ, ਇਸ ਲਈ ਅਸੀਂ ਦੂਸਰੀ ਪਾਰਟੀ ਚਲੇ ਗਏ। ਤੁਹਾਨੂੰ ਲੱਗਦਾ ਹੈ ਕਿ ਮਾਨ ਸਨਮਾਨ ਨਹੀਂ ਮਿਲਦਾ ਹੋਏਗਾ?
ਜਿਨ੍ਹਾਂ ਦੀ ਜਨਰੇਸ਼ਨ ਕਾਂਗਰਸ ਦੇ ਵਿੱਚ ਰਹੀ, ਕਾਂਗਰਸ ਨੇ ਸਭ ਕੁਝ ਉਹਨਾਂ ਨੂੰ ਦਿੱਤਾ। ਤੁਸੀਂ ਗੱਲ ਕੀਤੀ ਹੈ ਡਾਕਟਰ ਰਾਜਕੁਮਾਰ ਦੀ, ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਕਿੰਨਾ ਮਾਨ ਸਨਮਾਨ ਦਿੱਤਾ।
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀ ਥੰਜਲ ਤੁਹਾਡੇ ਨਾਲ ਇਸ ਵੇਲੇ ਹਾਜ਼ਰ ਹਾਂ ਜੀ ਹੁਸ਼ਿਆਰਪੁਰ ਦੇ ਵਿੱਚ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾ ਭਾਰ ਹੋ ਚੁੱਕੀਆਂ ਨੇ ਤੇ ਕਾਂਗਰਸ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਯਾਮਿਨੀ ਗੋਮਰ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ Sanjha TV ਤੇ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਕਾਫੀ ਦੇਰ ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਉਹਦੇ ਲਈ ਬਹੁਤ ਬਹੁਤ ਸੌਰੀ।
ਜੀ, ਕਿਹੋ ਜਿਹਾ ਤੁਹਾਡਾ ਜਿਹੜਾ ਪ੍ਰਚਾਰ ਹੈ, ਕਿਹੋ ਜਿਹਾ ਚੱਲ ਰਿਹਾ, ਲੋਕ ਕਿੱਦਾਂ ਦਾ ਰਿਸਪਾਂਸ ਦੇ ਰਹੇ ਨੇ ਤੁਹਾਨੂੰ?
ਪ੍ਰਚਾਰ ਵਧੀਆ ਚੱਲ ਰਿਹਾ ਹੈ, ਬੈਕ ਟੂ ਬੈਕ ਮੀਟਿੰਗਸ, ਲੋਕਾਂ ਨਾਲ ਮਿਲਣਾ ਤੇ ਲੋਕਾਂ ਦਾ ਰਿਸਪਾਂਸ ਬਹੁਤ ਵਧੀਆ ਤੇ ਪੋਜ਼ਿਟਿਵ ਦਿਸ ਰਿਹਾ ਹੈ।
ਜੀ, ਤੇ ਕਿਵੇਂ ਸੋਚਿਆ ਕਿ ਇੱਕ ਅਧਿਆਪਕ ਉਹਨਾਂ ਨੇ ਚੋਣ ਲੜਨ ਦਾ ਕਿਵੇਂ ਸੋਚਿਆ? ਕਿਉਂਕਿ ਇੱਕ ਅਧਿਆਪਕ ਜੋ ਹੈ ਬੱਚਿਆਂ ਨੂੰ ਸਿੱਖਿਆ ਦਿੰਦਾ ਹੈ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਦਾ ਡ੍ਰੀਮ ਇੰਨਾ ਹੀ ਹੁੰਦਾ ਹੈ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕੁਝ ਵਧੀਆ ਬਣ ਜਾਣ, ਸਾਡੇ ਸੁਪਨੇ ਪੂਰੇ ਹੈ। ਤੇ ਪਰ ਤੁਸੀਂ ਕਿਵੇਂ ਸੋਚਿਆ ਕਿ ਹਾਂ, ਇੱਕ ਅਧਿਆਪਕ ਬਾਅਦ ਵਿੱਚ ਸਿਆਸਤ ਦੇ ਵਿੱਚ ਆ ਜਾਂਦਾ ਹੈ, ਆਪਣੀ ਲਾਈਨ ਤੋਂ ਬਿਲਕੁਲ ਉਲਟ?
ਦੇਖੋ, ਜੇ ਤੁਸੀਂ ਇੱਕ ਟਰੂ ਪੋਲੀਟੀਸ਼ੀਅਨ ਦੀ ਗੱਲ ਕਰੋ ਤਾਂ ਉਹਨਾਂ ਦਾ ਕੰਮ ਵੀ ਇਹੀ ਹੈ ਕਿ ਆਉਣ ਵਾਲੀ ਜਨਰੇਸ਼ਨ ਦਾ ਭਵਿੱਖ ਵਧੀਆ ਬਣਾਏ। ਤੇ ਰਸਤੇ ਅਲੱਗ-ਅਲੱਗ ਹੋ ਸਕਦੇ ਨੇ, ਤਰੀਕੇ ਡਿਫਰੈਂਟ ਹੋ ਸਕਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ ਕਿ ਬੱਚਿਆਂ ਦਾ ਫਿਊਚਰ ਬ੍ਰਾਈਟ ਕਰਨਾ, ਉਹ ਸੇਮ ਹੈ, ਗੋਲ is the same.
ਜੀ, ਤੇ ਜਨਤਾ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਕੀ ਏਜੰਡਾ ਲੈ ਕੇ ਜਾਂਦੇ ਹੋ ਕਿ ਅਸੀਂ ਜਦੋਂ ਮੈਨੂੰ ਲੋਕ ਵੱਡੀਆਂ ਵੋਟਾਂ ਦੇ ਕੇ ਜਿਤਾਣਗੇ ਤਾਂ ਮੈਂ ਇਹ ਵਾਲਾ ਮੁੱਦਾ ਪਹਿਲਾਂ ਚੱਕਾਂਗੀ ਤੇ ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੀ?
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਹਮੇਸ਼ਾ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਦੀ ਹਾਂ ਤੇ ਕੈਂਪੇਨ ਤੇ ਵੀ ਜਦੋਂ ਅਸੀਂ ਜਾਈਦਾ ਤੇ ਲੋਕਾਂ ਨਾਲ ਬੈਠ ਕੇ ਗੱਲਬਾਤ ਕਰਕੇ ਉਹਨਾਂ ਦੇ ਮੁੱਦੇ ਸੁਣੀਦੇ ਆ ਪਹਿਲਾਂ ਕਿ ਲੋਕ ਕੀ ਚਾਹੁੰਦੇ ਨੇ, ਤੇ ਜੋ ਕੁਝ ਵੀ ਉਹ ਦੱਸ ਰਹੇ ਉਹ ਆਪਾਂ ਨੋਟ ਡਾਊਨ ਕਰੀ ਜਾ ਰਹੇ ਹਾਂ ਤੇ ਉਹ ਸਾਡਾ ਏਜੰਡਾ ਤਿਆਰ ਹੋ ਗਿਆ ਕਿ ਜੋ ਲੋਕ ਮੰਗ ਰਹੇ ਹੈ ਉਹੀ ਮੁੱਦੇ ਸਾਡੇ ਉਹਨਾਂ ਲਈ ਹੈਗੇ ਆ ਤੇ ਉਹੀ ਉਹਨਾਂ ਨੂੰ ਅਸੀਂ ਦੇਣਾ।
ਕੀ ਲੋਕ ਮੰਗਦੇ ਨੇ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ? ਕਿਹੜੀ ਸਮੱਸਿਆ ਉਹ ਪਹਿਲ ਦੇ ਆਧਾਰ ਤੇ ਰੱਖਦੇ ਨੇ ਕਿ ਇਹ ਸਾਡਾ ਕੰਮ ਹੋਇਆ ਨਹੀਂ, ਅਸੀਂ ਬੜੇ ਦੁਖੀ ਹਾਂ? ਕਿਹੜਾ ਕੰਮ ਹੈ ਜੋ ਤੁਸੀਂ ਪਹਿਲ ਦੇ ਆਧਾਰ ਤੇ ਕਰਾਉਣਾ ਹੈ?
ਹੁਸ਼ਿਆਰਪੁਰ ਲੋਕ ਸਭਾ ਹਲਕੇ, ਹਰ ਹਲਕੇ ਦੀ ਆਪਣੀ ਅਲੱਗ ਇਸ਼ੂਜ਼ ਨੇ, ਅਲੱਗ-ਅਲੱਗ ਪ੍ਰੋਬਲਮਸ ਨੇ। ਤੇ ਜੇ ਮੈਂ ਗੱਲ ਕਰਾਂ ਕੰਢੀ ਏਰੀਆ ਦੀ, ਸਭ ਤੋਂ ਪਹਿਲਾਂ ਗੱਲ ਕਰਾਂਗੀ ਕਿਉਂਕਿ ਉੱਥੇ ਲਾਈਫ ਸਭ ਤੋਂ ਜ਼ਿਆਦਾ ਔਖੀ ਹੈ ਤੇ ਲੋਕ ਉੱਥੇ ਬੱਚਿਆਂ ਲਈ ਵਧੀਆ ਐਜੂਕੇਸ਼ਨ ਵੀ ਮੰਗ ਰਹੇ ਆ, ਲੋਕ ਉੱਥੇ ਹੈਲਥ ਸੈਂਟਰਸ ਮੰਗ ਰਹੇ ਨੇ, ਬੇਸਿਕ ਨੀਡਸ ਹੈ ਉਹਨਾਂ ਦੀ। ਪਾਣੀ ਦੀ ਸਕੇਸਿਟੀ ਤੱਕ ਉੱਥੇ ਹੈ, ਪਾਣੀ ਨਹੀਂ ਹੈ। ਕੁਝ ਜਗ੍ਹਾ ਤਾਂ ਇਦਾਂ ਦੀ ਹੈ ਜਿੱਥੇ ਉਹ ਕਹਿ ਰਹੇ ਕਿ ਥੋੜੀ ਬਿਜਲੀ ਦੀ ਵੀ ਉਹਨਾਂ ਨੂੰ ਹਜੇ ਤੱਕ ਵੀ ਪ੍ਰੋਬਲਮ ਆ ਰਹੀ ਹੈ। ਮਾਈਨਿੰਗ ਦੀ ਪ੍ਰੋਬਲਮ, ਐਨਵਾਇਰਮੈਂਟਲ ਇਸ਼ੂਜ਼ ਕੰਢੀ ਏਰੀਆ 'ਚ ਕਾਫੀ ਜ਼ਿਆਦਾ ਰੇਜ਼ ਹੋ ਰਹੇ ਆ ਤੇ ਲੋਕ ਉਹਨਾਂ ਦਾ ਸਮਾਧਾਨ ਮੰਗ ਰਹੇ ਆ। Then through out Hoshiarpur ਗੱਲ ਕਰੀਏ, ਪੰਜਾਬ ਦੀ ਵੀ ਗੱਲ ਡੈਫੀਨੇਟਲੀ ਹੈ, ਡਰੱਗ ਅਬਿਊਜ਼ ਬਹੁਤ ਵੱਡਾ ਹੈ, ਲੋਕ ਬਹੁਤ ਪਰੇਸ਼ਾਨ ਨੇ। ਉਹ ਕਹਿ ਰਹੇ ਹੈ ਕਿ ਬੱਚਿਆਂ ਨੂੰ ਰੋਜ਼ਗਾਰ ਦਿਲਾਓ, ਨਹੀਂ ਤਾਂ ਉਹ ਇਸੇ ਤਰ੍ਹਾਂ ਨਾਲ ਗਲਤ ਸੰਗਤ, ਗਲਤ ਕੰਮਾਂ 'ਚ ਫਸਦੇ ਰਹਿਣਗੇ। ਅਨਇੰਪਲੋਇਮੈਂਟ, ਮਤਲਬ ਲਿਸਟ ਬਹੁਤ ਲੰਬੀ ਹੈ, they are on my it's all on my tips ਕਿ ਜੋ ਜੋ ਲੋਕ ਮੰਗ ਰਹੇ ਹੈ, ਇੰਪਲੋਇਮੈਂਟ ਮੰਗ ਰਹੇ ਹੈ, ਬੱਚਿਆਂ ਲਈ ਤਾਂ ਮੰਗ ਹੀ ਰਹੇ ਹੈ, ਮਹਿਲਾਵਾਂ ਆਪਣੇ ਲਈ ਵੀ ਰੋਜ਼ਗਾਰ ਮੰਗ ਰਹੀਆਂ ਨੇ ਕਿ ਵੀ ਸਾਨੂੰ ਵੀ ਕੋਈ ਨਾ ਕੋਈ ਰੋਜ਼ਗਾਰ ਚਾਹੀਦਾ। ਤੇ ਇਸ ਤੋਂ ਇਲਾਵਾ ਜੇ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤੇ ਜਿੰਨਾ ਵੀ ਵਪਾਰੀ ਵਰਗ ਹੈ ਜਾਂ ਲੋਕਲ ਲੋਕ ਵੀ ਹੈ, ਉਹ ਚਾਹੁੰਦੇ ਨੇ ਕਿ ਕਨੈਕਟੀਵਿਟੀ ਰੋਡ ਦੀ ਜਿਹੜੀ ਹੈ ਉਹ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਸ਼ਹਿਰ ਡਿਵੈਲਪਮੈਂਟ ਦੇ ਰਸਤੇ ਤੇ ਤਾਂ ਹੀ ਚੱਲਦਾ ਹੈ ਜੇ ਕਨੈਕਟੀਵਿਟੀ ਆਫ ਰੇਲ ਵਧੀਆ ਹੋਏ, ਗੁੱਡਸ ਆ ਸਕਦੇ ਨੇ, ਜ਼ਿਆਦਾ ਲੋਕ ਟਰੈਵਲ ਕਰ ਸਕਦੇ ਨੇ। ਤੋ I think
ਤੁਹਾਨੂੰ ਕਿੰਨਾ ਕੁ ਲੱਗਦਾ ਹੈ ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰੇ ਉਤਰ ਸਕਦੇ ਹੋ? ਕਿਉਂਕਿ ਲੋਕਾਂ ਨੇ ਤੁਹਾਡੇ ਸਾਹਮਣੇ ਮੁਸ਼ਕਿਲਾਂ ਰੱਖ ਕੇ ਸਾਹਮਣੇ ਰੱਖ ਦਿੱਤੀਆਂ, ਔਰਤਾਂ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰਦੀਆਂ ਹੋਣਗੀਆਂ ਜਦੋਂ ਵੀ ਮਿਲਦੀਆਂ ਹੋਣਗੀਆਂ, ਤੇ ਤੁਹਾਨੂੰ ਲੱਗਦਾ ਤੁਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਦੇਖੋ, ਕੋਸ਼ਿਸ਼ ਕਰਨਾ ਮੇਰਾ ਫਰਜ਼ ਹੈ ਤੇ ਉਹ ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ ਮੰਗ ਰਹੀਆਂ ਜੋ ਮੈਂ ਕਹਾਂ ਕਿ ਇੰਪੋਸੀਬਲ ਟੂ ਡਿਲੀਵਰ ਹੈ। ਉਹ ਬਹੁਤ ਛੋਟੀ ਛੋਟੀ ਚੀਜ਼ਾਂ ਮੰਗ ਰਹੀਆਂ ਤੇ ਇੱਕ ਡਿਮਾਂਡ ਬਹੁਤ ਜ਼ਿਆਦਾ ਲੋਕਾਂ ਦੀ ਆ ਰਹੀ ਹੈ। ਉਹ ਕਹਿ ਰਹੇ ਹੈ ਕਿ ਪਿਛਲੇ 10 ਸਾਲਾਂ ਤੋਂ ਹੁਸ਼ਿਆਰਪੁਰ ਦਾ ਕੌਣ ਐਮਪੀ ਹੈ, ਉਹਨਾਂ ਨੇ ਉਹਨਾਂ ਦੀ ਸ਼ਕਲ ਤੱਕ ਨਹੀਂ ਦੇਖੀ। ਤੇ ਇੱਕ ਡਿਮਾਂਡ ਬਹੁਤ ਕਾਮਨਲੀ ਆ ਰਹੀ ਹੈ ਕਿ ਜਦੋਂ ਤੁਸੀਂ ਐਮਪੀ ਬਣ ਜਾਓਗੇ ਤੇ ਸਾਨੂੰ ਮਿਲਣ ਜ਼ਰੂਰ ਆਇਓ ਤੇ ਬਾਰ-ਬਾਰ ਆਇਓ। ਤੇ ਇਹ ਕਰਨਾ ਕੋਈ ਡਿਫਿਕਲਟ ਨਹੀਂ ਹੈ। I think ਮੈਂ ਆਰਾਮ ਨਾਲ ਕਰ ਸਕਦੀ ਹਾਂ, ਤਾਂ ਜਿੰਨਾ ਹੋ ਸਕਦਾ ਮੈਂ ਉਹਨਾਂ ਨੂੰ ਸਪੋਰਟ ਕਰਾਂ।
ਪਰ ਜਦੋਂ ਐਮਪੀ ਬੰਦਾ ਬਣ ਜਾਂਦਾ ਹੈ, ਕੋਈ ਵੀ ਐਮਪੀ ਬਣਦਾ ਹੈ, ਉਹਨੂੰ ਕੰਮਕਾਰ ਬਹੁਤ ਹੋ ਜਾਂਦੇ। ਕਈ ਵਾਰ ਇੱਦਾਂ ਦਾ ਹੁੰਦਾ ਹੈ ਕਿ ਕੁਝ ਆਪਣੇ ਸਿਚੁਏਸ਼ਨ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਕਿ ਲੋਕਾਂ ਦੇ ਵਿੱਚ ਉਹ ਘੱਟ ਜਾਂਦੇ ਨੇ ਤੇ ਆਪਣੇ ਕੰਮਾਂ ਕਾਰਾਂ 'ਚ ਰੁੱਝ ਜਾਂਦੇ ਨੇ। ਤੁਸੀਂ ਤਾਂ ਨਹੀਂ ਇੱਦਾਂ ਕਰੋਗੇ?
ਇਦਾਂ ਦੇ ਕਿਹੜੇ ਕੰਮ ਹੁੰਦੇ ਕਿ ਤੁਸੀਂ 5 ਸਾਲਾਂ 'ਚ ਪੰਜ ਵਾਰ ਵੀ ਨਹੀਂ ਆਪਣੇ ਲੋਕਾਂ ਨੂੰ ਮਿਲਣ ਜਾ ਸਕਦੇ? ਤੇ ਮੇਰਾ ਤਾਂ ਰਿਪਲਾਈ ਸਾਰਿਆਂ ਨੂੰ ਇਹੀ ਹੈ, ਮੈਂ ਕਿਹਾ ਮੈਂ ਇੱਕ ਵਾਰ ਆ ਗਈ ਤੁਸੀਂ ਖੁਸ਼ ਹੋਵੋਗੇ, ਮੈਂ ਦੋ ਵਾਰ ਆ ਗਈ ਖੁਸ਼ ਹੋਵੋਗੇ, ਪਰ ਮੈਨੂੰ ਯਕੀਨ ਹੈ ਜੇ ਮੈਂ ਤੀਸਰੀ ਵਾਰ ਆ ਗਈ ਨਾ, ਤੁਸੀਂ ਆਪ ਹੀ ਮੈਨੂੰ ਕਹਿ ਦੇਣਾ, ਬੀਬੀ ਰਹਿਣ ਦੇ, ਬਾਰ-ਬਾਰ ਨਹੀਂ ਸਾਡੇ ਕੋਲੋਂ ਇਕੱਠੇ ਹੋਇਆ ਜਾਂਦਾ। ਤੇ ਨਹੀਂ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿਉਂਕਿ ਲੋਕਾਂ ਦਾ ਪਿਆਰ ਹੈ।
ਠੀਕ ਹੈ ਜੀ। ਤੇ ਪਾਰਟੀ ਨੇ ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜਦੋਂ ਟਿਕਟ ਮਿਲੀ ਉਦੋਂ ਕਿਹੋ ਜਿਹਾ ਮਹਿਸੂਸ ਹੋਇਆ, ਪਰਿਵਾਰਕ ਮੈਂਬਰਾਂ ਦਾ ਕੀ ਰਿਐਕਸ਼ਨ ਸੀ ਤੇ ਕਿੰਨੀ ਕੁ ਸਪੋਰਟ ਤੁਹਾਨੂੰ ਪਰਿਵਾਰ ਦੇ ਵੱਲੋਂ ਮਿਲ ਰਹੀ ਹੈ?
ਸਪੋਰਟ ਪੂਰੀ ਮਿਲ ਰਹੀ ਹੈ। ਟਿਕਟ ਦਾ ਮਿਲਣਾ ਇੱਕ ਬਹੁਤ ਵੱਡਾ ਸਰਪ੍ਰਾਈਜ਼ ਸੀ। ਪਰਿਵਾਰ ਨੂੰ ਕਿਹੋ ਜਿਹਾ ਲੱਗਿਆ, ਮਤਲਬ ਤੁਸੀਂ ਹੈਰਾਨ ਹੋਵੋਗੇ ਕਿਉਂਕਿ ਮੈਨੂੰ ਨਹੀਂ ਪਤਾ ਸੀ ਕਿ ਟਿਕਟ ਮਿਲਣੀ ਹੈ ਜਾਂ ਮੈਂ ਅਪਲਾਈ ਵੀ ਨਹੀਂ ਕੀਤਾ ਸੀ। ਤੇ ਘਰ 'ਚ ਮੈਂ ਸਿਰਫ ਮੈਂ, ਮੇਰੇ ਹਸਬੈਂਡ ਤੇ ਮੇਰੇ ਦੋਨੋਂ ਬੱਚੇ, ਸਾਡੀ ਇਹੀ ਫੈਮਿਲੀ ਇੱਥੇ ਸੀ, ਬਾਕੀ ਸਾਰੀ ਫੈਮਿਲੀ ਬਾਹਰ ਐਬਰੋਡ ਸੀ। ਤੇ ਜਦੋਂ ਇਹ ਪਤਾ ਲੱਗਿਆ, ਮੈਨੂੰ ਇਹੀ ਨਹੀਂ ਸਮਝ ਆਇਆ ਕਿ ਮੈਂ ਕਿਹਨੂੰ ਦੱਸਾਂ। ਤੇ ਆਈ ਮੀਨ ਮੈਨੂੰ ਇਹ ਨਹੀਂ ਸਮਝ ਆ ਰਿਹਾ ਸੀ ਕਿ ਮੈਂ ਹੁਣ ਕਰੂੰਗੀ ਕੀ, ਮਤਲਬ ਮੈਂ, ਮੇਰੇ ਹਸਬੈਂਡ, ਬੱਚੇ ਛੋਟੇ ਆ, ਅਸੀਂ ਦੋਨੋਂ ਕੀ ਕਰਾਂਗੇ? ਤਾਂ ਇਮੀਡੀਏਟਲੀ ਅਸੀਂ ਸਾਰਿਆਂ ਨੂੰ ਫੋਨ ਲਾਇਆ, ਫਟਾਫਟ ਕਿਹਾ ਕਿ ਵੀ ਟਿਕਟ ਹੋ ਗਏ, ਛੇਤੀ ਆਓ। ਕੁਝ ਪਹੁੰਚ ਗਏ ਆ, ਕੁਝ ਸ਼ਾਇਦ ਅੱਜ ਹੀ ਪਹੁੰਚ ਗਏ ਹੋਣੇ ਆ ਰਿਲੇਟਿਵਸ ਘਰ, ਤੇ ਕੁਝ ਸ਼ਾਇਦ 2-4 ਦਿਨਾਂ 'ਚ ਪਹੁੰਚ ਜਾਣਗੇ।
ਜੀ, ਤੇ ਮਤਲਬ ਤੁਹਾਡਾ ਵਧੀਆ ਰਿਹਾ ਇਹ ਸਾਰਾ, ਜਿਵੇਂ ਕਿ ਤੁਹਾਨੂੰ ਜਿਵੇਂ ਟਿਕਟ ਮਿਲੀ ਹੈ, ਪਰਿਵਾਰਕ ਮੈਂਬਰਾਂ ਦਾ ਰਿਐਕਸ਼ਨ ਸਾਰਾ ਵਧੀਆ ਸੀ। ਪਰ ਇਹਦੇ ਨਾਲ ਮੈਂ ਇਹ ਵੀ ਪੁੱਛਣਾ ਚਾਹਾਂਗੀ ਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਜਿਵੇਂ ਤੁਹਾਡੇ ਸਿਰ ਤੇ ਇੱਕੋ ਦਮ ਜ਼ਿੰਮੇਵਾਰੀ ਪਈ, ਬੰਦੇ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਤੁਹਾਡਾ ਪੇਸ਼ਾ ਹੋਰ ਸੀ। 21 ਸਾਲ ਤੁਸੀਂ, ਮੈਨੂੰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਜੇ ਮੈਂ ਗਲਤ ਨਾ ਹੋਵਾਂ, 21 ਸਾਲ ਤੁਸੀਂ ਅਧਿਆਪਕ ਦੇ ਤੌਰ ਉੱਤੇ ਪੜ੍ਹਾਇਆ ਹੈਗਾ। ਉਸ ਤੋਂ ਬਾਅਦ ਵਿੱਚ ਇੱਕਦਮ ਤੁਹਾਡੀ ਲਾਈਨ ਚੇਂਜ ਹੋਣੀ, ਤੇ ਕਿਵੇਂ ਆਪਣੇ ਆਪ ਨੂੰ ਤੁਸੀਂ ਇਸ ਲਈ ਤਿਆਰ ਕੀਤਾ ਕਿ ਹਾਂ ਮੈਂ ਕਰੂੰਗੀ, ਹਾਂ ਮੈਂ ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰੂੰਗੀ?
ਮੇਰੇ ਖਿਆਲ ਲਾਈਫ ਦੇ ਹਰ ਚੈਲੰਜ ਨੂੰ ਐਕਸੈਪਟ ਕਰਨਾ ਚਾਹੀਦਾ। ਮੈਂ ਪ੍ਰੋਫੈਸ਼ਨਲੀ ਕੁਆਲੀਫਾਈਡ ਟੀਚਰ ਨਹੀਂ ਹਾਂ, ਮੈਂ ਐਜ਼ ਪ੍ਰੋਫੈਸ਼ਨ ਮੈਂ ਐਮਬੀਏ ਕੀਤੀ ਹੋਈ ਹੈ, ਬਿਜ਼ਨਸ ਦੀ ਸਟੂਡੈਂਟ ਹਾਂ ਮੈਂ। ਤੇ ਵਿਆਹ ਕਰਕੇ ਜਦੋਂ ਇੱਧਰ ਆਈ ਤੇ ਮੇਰੇ ਹਸਬੈਂਡ ਜੋ ਹੈ ਉਹ ਅਕੈਡਮੀ ਰਨ ਕਰ ਰਹੇ ਸੀ, ਤੇ I never wanted to be a teacher, teacher ਨਹੀਂ ਬਣਨਾ ਚਾਹੁੰਦੀ ਸੀ, ਬਸ ਸਿਚੁਏਸ਼ਨਸ ਇਦਾਂ ਦੀ ਹੋ ਗਈਆਂ ਕਿ ਮੈਨੂੰ ਟੀਚਿੰਗ ਦੇ ਵਿੱਚ ਆਉਣਾ ਪਿਆ ਤੇ ਮੈਂ ਟੀਚਿੰਗ ਕਰਨੀ ਸ਼ੁਰੂ ਕਰਤੀ। ਤੇ ਉਸੇ ਤਰੀਕੇ ਨਾਲ ਇਹ ਪੋਲਿਟਿਕਸ ਵੀ ਇਦਾਂ ਹੀ ਹੋਇਆ ਕਿ ਕਦੀ ਸੋਚਿਆ ਨਹੀਂ ਸੀ ਕਿ ਇਦਾਂ ਦਾ ਕੁਝ ਹੋਏਗਾ, ਬਟ ਹੁਣ ਹੋ ਗਿਆ। ਡੈਡੀਕੇਟਿਡ ਆ ਮੈਂ ਲੋਕਾਂ ਲਈ ਤੇ ਆਪਣਾ ਪੂਰਾ ਕੰਮ ਸ਼ਿੱਦਤ ਨਾਲ ਕਰਾਂਗੀ।
ਜੇਕਰ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੇ ਵਿੱਚੋਂ ਕਈ ਜਿਹੜੇ ਹੈ ਨੇਤਾ ਛੱਡ ਕੇ ਜਾ ਚੁੱਕੇ ਨੇ, ਤੇ ਜਿਵੇਂ ਕਿ ਰਾਜਕੁਮਾਰ ਚੱਬੇਵਾਲ ਦੀ ਗੱਲ ਕੀਤੀ ਜਾਵੇ, ਕਾਫੀ ਵਧੀਆ ਉਹਨਾਂ ਦੀ ਪਰਸਨੈਲਿਟੀ ਸੀ ਕਾਂਗਰਸ ਪਾਰਟੀ ਦੇ ਵਿੱਚ, ਉਹਨਾਂ ਦਾ ਵਿਰੋਧ ਕਰਨ ਦਾ ਤਰੀਕਾ ਕੁਝ ਵੱਖਰਾ ਹੀ ਸੀਗਾ, ਪਰ ਉਹ ਪਾਰਟੀ ਛੱਡ ਕੇ ਚਲੇ ਗਏ। ਜੇਕਰ ਬਾਕੀ ਜਲੰਧਰ ਤੋਂ ਗੱਲ ਕੀਤੀ ਜਾਵੇ, ਜਲੰਧਰ ਤੋਂ ਵੀ ਜਿਹੜਾ ਪਾਰਟੀ ਛੱਡ ਕੇ ਗਏ ਹੋਏ ਨੇ ਕਰਮਜੀਤ ਕੌਰ ਚੌਧਰੀ, ਤੇ ਕਿਵੇਂ ਦੇਖਦੇ ਹੋ ਕਿ ਪਾਰਟੀ ਛੱਡ ਛੱਡ ਕੇ ਕਿਉਂ ਜਾ ਰਹੇ ਨੇ ਸਾਰੇ?
ਦੇਖੋ, ਉਹ ਉਹਨਾਂ ਦੀ ਆਪਣੀ ਪਰਸਨਲ ਚੁਆਇਸ ਹੈ, ਆਪਣੇ ਰੀਜ਼ਨਸ ਹੋ ਸਕਦੇ ਆ, ਕੁਝ ਇਸ਼ੂਜ਼ ਹੋ ਸਕਦੇ ਆ, ਤੇ ਉਸ ਦੇ ਬਾਰੇ it's better not to say anything ਕਿਉਂਕਿ
ਪਰ ਤੁਸੀਂ ਇਹ ਮੰਨਦੇ ਹੋ ਕਿ ਕੀ ਪਤਾ ਉਹਨਾਂ ਨੂੰ ਪਾਰਟੀ ਦੇ ਵਿੱਚ, ਉਹਨਾਂ ਦਾ ਕਹਿਣਾ ਹੈ ਕਈਆਂ ਦੇ ਪਾਰਟੀ ਦੇ ਵਿੱਚ ਮਾਨ ਸਨਮਾਨ ਨਹੀਂ ਮਿਲਦਾ, ਇਸ ਲਈ ਅਸੀਂ ਦੂਸਰੀ ਪਾਰਟੀ ਚਲੇ ਗਏ। ਤੁਹਾਨੂੰ ਲੱਗਦਾ ਹੈ ਕਿ ਮਾਨ ਸਨਮਾਨ ਨਹੀਂ ਮਿਲਦਾ ਹੋਏਗਾ?
ਜਿਨ੍ਹਾਂ ਦੀ ਜਨਰੇਸ਼ਨਸ ਕਾਂਗਰਸ ਦੇ ਵਿੱਚ ਰਹੀ, ਕਾਂਗਰਸ ਨੇ ਸਭ ਕੁਝ ਉਹਨਾਂ ਨੂੰ ਦਿੱਤਾ। ਤੁਸੀਂ ਗੱਲ ਕੀਤੀ ਹੈ ਡਾਕਟਰ ਰਾਜਕੁਮਾਰ ਦੀ, ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਕਿੰਨਾ ਮਾਨ ਸਨਮਾਨ ਦਿੱਤਾ। ਸਿੰਸ ਦਾ ਡੇ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਟੂ ਦਾ ਡੇ ਜਦੋਂ ਉਹਨਾਂ ਨੇ ਪਾਰਟੀ ਛੱਡੀ ਵੀ, ਤਾਂ ਮੋਸਟ ਪ੍ਰੋਬੇਬਲੀ ਉਹਨਾਂ ਨੂੰ ਟਿਕਟ ਮਿਲਣ ਵਾਲੀ ਸੀ, ਤਾਂ ਮਤਲਬ ਹੋਰ ਕਿਹੜਾ ਮਾਨ ਸਨਮਾਨ ਚਾਹੀਦਾ ਸੀ, ਮੈਨੂੰ ਨਹੀਂ ਪਤਾ।
ਠੀਕ ਹੈ ਜੀ। ਤੇ ਮੁਕਾਬਲਾ ਕਿਵੇਂ ਦੇਖਦੇ ਹੋ? ਵੈਸੇ ਤਾਂ ਸਾਰੇ ਇੱਕ ਕਤਾਰ ਦੇ ਵਿੱਚ ਹੀ ਨੇ, ਤੁਸੀਂ ਵੀ ਚੋਣ ਲੜਨੀ ਹੈ, ਉਹਨਾਂ ਨੇ ਵੀ ਚੋਣ ਲੜਨੀ, ਫਿਰ ਵੀ ਤੁਸੀਂ ਕਿਵੇਂ ਦੇਖਦੇ ਹੋ ਕਿ ਹਾਂ ਬਾਈ ਹਾਂ, ਇਹ ਮੇਰੇ ਟੱਕਰ 'ਚ ਹੋ ਸਕਦਾ ਹੈ, ਮੈਂ ਇਹਦੇ ਤੋਂ ਅੱਗੇ ਨਿਕਲ ਸਕਦੀ ਹਾਂ ਜਾਂ ਉਹ ਮੇਰੇ ਤੋਂ ਅੱਗੇ ਨਿਕਲ ਸਕਦਾ ਹੈ? ਕਿਵੇਂ ਇੱਕ ਮਨ 'ਚ ਹੁੰਦਾ ਨਾ, ਜਦੋਂ ਐਗਜ਼ਾਮ ਵੀ ਹੁੰਦੇ ਆ, ਫਸਟ ਸੈਕਿੰਡ ਜੇ ਸਟੂਡੈਂਟ ਨੇ ਆਉਣਾ ਹੁੰਦਾ ਹੈ, ਉਹਨੇ ਉਸ ਤੋਂ ਜ਼ਿਆਦਾ ਮਿਹਨਤ ਕਰਨੀ ਹੁੰਦੀ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਾਰੇ ਮੇਰੇ ਤੋਂ ਕਾਫੀ ਪਹਿਲਾਂ ਤੋਂ ਫੀਲਡ 'ਚ ਉਤਰੇ ਹੋਏ ਆ। ਮੇਰਾ ਤਾਂ ਹਜੇ ਮੈਨੂੰ ਲੱਗਦਾ ਹੈ ਕਿ ਅੱਧਾ ਕੰਮ ਵੀ ਨਹੀਂ ਹੋਇਆ ਤੇ ਉਹ ਕੋਰਸ ਕੰਪਲੀਟ ਕਰਕੇ ਰਿਵੀਜ਼ਨ ਤੇ ਵੀ ਹੋਣੇ ਆ, ਤੇ ਇਸ ਕਰਕੇ ਉਹ ਆਪਣੀ ਚਾਲ ਚੱਲੇ ਹੋਏ ਆ, ਮੈਂ ਆਪਣੀ ਤਰੀਕੇ ਨਾਲ ਕੈਂਪੇਨ ਕਰ ਰਹੀ ਹਾਂ, ਉਹ ਆਪਣਾ ਬੈਸਟ ਪਰਫਾਰਮ ਕਰ ਰਹੇ ਆ, ਮੈਂ ਆਪਣੀ ਵੱਲੋਂ ਕੋਸ਼ਿਸ਼ ਕਰ ਰਹੀ ਹਾਂ ਕਿ ਲੋਕਾਂ ਦਾ ਵਿਸ਼ਵਾਸ ਜਿੱਤ ਸਕਾਂ, ਉਹਨਾਂ ਦੇ ਦਿਲ ਦੇ ਵਿੱਚ ਜਗ੍ਹਾ ਬਣਾ ਸਕਾਂ, ਉਹਨਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਾਕੀ ਹੁਣ ਟਾਈਮ ਦੱਸੇਗਾ ਐਕਚੁਅਲੀ ਕਿ ਲੋਕਾਂ ਦਾ ਡਿਸੀਜਨ ਕੀ ਹੁੰਦਾ।
ਜੀ, ਤੇ ਲੋਕਾਂ ਦੇ ਭਖਦੇ ਮੁੱਦੇ ਤਾਂ ਤੁਸੀਂ ਦੱਸ ਦਿੱਤੇ, ਪਰ ਇਹਦੇ ਨਾਲ ਹੋਰ ਵੀ ਪੰਜਾਬ ਦੇ ਕਈ ਮੁੱਦੇ ਹੈ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਹੈਗੀ ਹੈ, ਕਾਲੇ ਕਾਨੂੰਨ ਹੈਗੇ ਹੈ, ਇਹਨਾਂ ਚੀਜ਼ਾਂ ਲਈ ਵੀ ਤੁਸੀਂ ਆਵਾਜ਼ ਉਠਾਓਗੇ ਤਾਂ ਕਿ ਇਹਨਾਂ ਦਾ ਹੱਲ ਹੋ ਸਕੇ?
ਦੇਖੋ, ਮੈਂ ਆਪਣੇ ਨਾ ਵਿਊਜ਼ ਦੇ ਬਾਰੇ, ਸੋਚ ਦੇ ਬਾਰੇ ਬਹੁਤ ਕਲੀਅਰ ਹੈ, ਤੇ ਮੈਂ ਇਹ ਆਲਰੇਡੀ ਡਿਸਾਈਡ ਕੀਤਾ ਹੈ ਕਿ ਸਭ ਤੋਂ ਪਹਿਲਾਂ ਮੇਰੀ ਜਿਹੜੀ ਆਵਾਜ਼ ਉੱਠੇਗੀ, ਉਹ ਹੁਸ਼ਿਆਰਪੁਰ ਦੇ ਲਈ ਉੱਠੇਗੀ, ਹੁਸ਼ਿਆਰਪੁਰ ਦੇ ਮੁੱਦੇ ਹੋਣਗੇ, ਉਸ ਤੋਂ ਬਾਅਦ ਦੁਆਬਾ ਦੇ ਮੁੱਦੇ ਹੋਣਗੇ, ਉਸ ਤੋਂ ਬਾਅਦ ਪੰਜਾਬ ਦੇ ਹਰ ਮੁੱਦੇ ਨੂੰ ਚੁੱਕਾਂਗੀ, ਤੇ ਜੇ ਲੋੜ ਪਈ ਹਿੰਦੁਸਤਾਨ ਲਈ ਬੋਲਣ ਲਈ ਤਾਂ ਪੂਰੇ ਦੇਸ਼ ਦੇ ਵੀ ਸਾਰੇ ਮੁੱਦੇ ਮੈਂ ਜ਼ਰੂਰ ਚੁੱਕਾਂਗੀ।
ਮਤਲਬ ਤੁਸੀਂ ਸੋਚਿਆ ਕਿ ਮੈਂ ਇੱਕ ਇੱਕ ਪੌੜੀ ਉੱਪਰ ਚੜ੍ਹਨਾ ਹੈ, ਉਹ ਇੱਕ ਇੱਕ ਚੀਜ਼ ਨੂੰ ਹੱਲ ਕਰਦੇ ਕਰਦੇ ਅੱਗੇ ਵਧਣਾ ਹੈ।
ਬਿਲਕੁਲ, ਮੈਂ ਸਿੱਧਾ ਕਿੱਦਾਂ ਸਾਰਾ ਕੁਝ ਕਰ ਸਕਦੇ ਹਾਂ, ਪਹਿਲੇ ਆਪਣਾ ਘਰ ਸੰਵਾਰੀਏ, ਫਿਰ ਉਸ ਤੋਂ ਬਾਅਦ ਫਿਰ ਅੱਗੇ ਹੋਰ ਆਂਢ ਗੁਆਂਢ ਚ ਦੇਖਾਂਗੇ।
ਜੀ, ਤੇ ਜਾਂਦੇ ਜਾਂਦੇ ਸਾਡੇ ਚੈਨਲ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੇ ਦਰਸ਼ਕਾਂ ਨੂੰ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਬਹੁਤ ਆਮ ਪਰਿਵਾਰ ਤੋਂ ਹਾਂ, ਲੋਕਾਂ ਦੀ ਦਿੱਕਤਾਂ ਨੂੰ, ਉਹਨਾਂ ਦੀ ਲਾਈਫ ਨੂੰ ਬਹੁਤ ਭਲੀ ਭਾਂਤੀ ਸਮਝ ਸਕਦੀ ਹਾਂ। ਜੋ ਪਰੇਸ਼ਾਨੀਆਂ ਉਹ ਝੇਲਦੇ ਆ, ਉਹੀ ਮੈਂ ਵੀ ਝੇਲਦੀ ਹਾਂ ਤੇ ਸ਼ਾਇਦ ਉਹਨਾਂ ਨਾਲ ਕਨੈਕਟ ਕਰਨਾ ਮੇਰੇ ਲਈ ਈਜ਼ੀ ਹੈ। ਤੇ ਹੱਥ ਜੋੜ ਕੇ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਬੇਨਤੀ ਕਰਦੀ ਹਾਂ, ਮੈਂ ਹੱਥ ਵੀ ਜੋੜ ਰਹੀ ਹਾਂ, ਬੇਨਤੀ ਕਰਦੀ ਹਾਂ ਕਿ ਆਪਣੀ ਇਸ ਹੁਸ਼ਿਆਰਪੁਰ ਦੀ ਕੁੜੀ ਨੂੰ ਆਪਣਾ ਪਿਆਰ, ਆਪਣਾ ਆਸ਼ੀਰਵਾਦ ਦਿਓ, ਇੰਨੀ ਤਾਕਤ ਮੈਨੂੰ ਦਿਓ ਕਿ ਮੈਂ ਤੁਹਾਡੇ ਲਈ, ਸਾਰਿਆਂ ਲਈ ਸੰਸਦ ਦੇ ਵਿੱਚ ਜਾ ਕੇ ਤੁਹਾਡੀ ਆਵਾਜ਼ ਬਣ ਸਕਾਂ ਤਾਂ ਆਪਣੇ ਹੁਸ਼ਿਆਰਪੁਰ ਲਈ ਕੁਝ ਵਧੀਆ ਲੈ ਕੇ ਆ ਸਕਾਂ।
ਤਾਂ ਯਾਮਿਨੀ ਗੋਮਰ ਨਾਲ ਗੱਲਬਾਤ ਹੋਈ ਹੈ, ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਹੁਸ਼ਿਆਰਪੁਰ ਤੋਂ ਉਮੀਦਵਾਰ ਐਲਾਨੇ ਗਏ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਜੇਕਰ ਇਹਨਾਂ ਦੇ ਵਿਚਾਰ ਚੰਗੇ ਲੱਗੇ ਹੋਏ ਤਾਂ ਤਾਂ ਵੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।